ਦੇਖੋ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਮਿਹਰ ਕੀਤੀ ਸ਼੍ਰੀ ਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਭਰਤੀ ਕਰ ਰਹੀ ਆ ਆ ਤੁਸੀਂ ਦੇਖ ਰਹੇ ਹੋ ਬਾਹਰ ਕਿਤੇ ਕੋਈ ਬੰਦੇ ਸਾਹਮਣੇ ਨਹੀਂ ਹੁੰਦੇ ਮੈਂ ਆਪਣੀ ਜਾਣ ਦੇ ਵਿੱਚ ਬਹੁਤ ਵੱਡੀ ਤਜਾਦ ਦੇ ਵਿੱਚ ਕੁਰਸ਼ੀਆਂ ਲਾਈਆਂ ਸੀ ਬਹੁਤ ਵੱਡਾ ਇੰਤਜ਼ਾਮ ਕੀਤਾ ਸੀ ਪਰ ਸਾਰੇ ਇੰਤਜ਼ਾਮ ਛੋਟੇ ਪੈ ਗਏ ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਹੌਸ਼ਾ ਹੈ ਇਹ ਗੁਰੂ ਦੀ ਕਿਰਪਾ ਹੈ ਜਿਹੜੇ ਬੰਦੇ ਨੇ ਸ਼੍ਰੀ ਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਉਹ ਕਦੇ ਬਚਿਆ ਨਹੀਂ ਅਸੀਂ ਅਕਾਲੀ ਦਲ ਸਾਹਿਬ ਦੇ ਨਾਲ ਚੱਲੇ ਆਂ ਅੱਜ ਲੋਕ ਸੰਗਤ ਸਾਡੇ ਨਾਲ ਹੈ ਆਮਹਾਰੇ ਲੋਕ ਆ ਰਹੇ ਨੇ ਤੇ ਮੈਂ ਤਾਂ ਸਾਰਤ ਮਾਫੀ ਮੰਗਦਾ ਇਸ ਗੱਲ ਦੀ ਕਿ ਮੈਂ ਉਹਨੇ ਪ੍ਰਬੰਧ ਨਹੀਂ ਕਰ ਸਕਿਆ ਜਿੰਨੇ ਲੋਕ ਆਇਏ ਨੇ ਸੋ ਉਸ ਗੱਲ ਦੀ ਮੈਂ ਸਾਰਤ ਮਾਫੀ ਮੰਗਦਾ ਪਰ ਮੇਰੀ ਸੋਚ ਤੋਂ ਕਈ ਗੁਣਾ ਵੱਧ ਲੋਕ ਆਏ ਨੇ ਪਰ ਤਾਂ ਜਿਹੜੀ ਪੈਦਾ ਹੋਈ ਹੈ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਹੋਈ ਹੈ ਵਿਧਾਨ ਸਭਾ ਚੋਣਾਂ ਕੱਟੀਆਂ ਲੜ ਗਈਆਂ ਐਦਾਂ ਦੇ ਕੀ ਕਾਰਨ ਬਣੇ ਰੱਖਣਾ ਤਾ ਵੀ ਅਕਾਲੀ ਦਲ ਜਿਹੜਾ ਕਹ ਦੋ ਚਾਰ ਜ ਵੱਡੇ ਫਾਰਮ ਦੇਖੋ ਉਹਦਾ ਬਹੁਤ ਵੱਡਾ ਕਾਰਨ ਹੈ ਅਸੀਂ 4-5 ਸਾਲ ਮੰਨਤਾ ਕਰਦੇ ਰਹੇ ਕਿ ਸਾਨੂੰ ਵਿਧੀਆਂ ਵਿਧਾਨ ਦੇ ਨਾਲ ਸ਼੍ਰੀ ਕਾਲ ਤਖਤ ਸਭ ਤੇ ਜਾਣਾ ਚਾਹੀਦਾ ਨਹੀਂ ਮੰਨੇ ਅਸੀਂ ਕਹਿਣ ਲੱਗੇ ਵੀ ਟੈਂਪਰੀ ਛੱਡ ਦੇ ਤੂੰ 6 ਮਹੀਨੇ ਖਾ ਤੂੰ ਛੱਡ ਦੇ ਸਾਲ ਖਾ ਤੂੰ ਛੱਡ ਦੇ ਪੰਜ ਮੈਂਬਰ ਦੀ ਕਮੇਟੀ ਬਣਾ ਦੇ ਇੱਕ ਮੈਂਬਰ ਬਣਾ ਦੇ ਜਿੰਨਾ ਮਰਜ਼ੀ ਕਰ ਦੇ ਪਰ ਨਹੀਂ ਪ੍ਰਧਾਨ ਤਰ ਹੂੰਗਾ ਤਾਂ ਮੈਂ ਹੂੰਗਾ ਚਾਹੇ ਮੈਂ ਇਕੱਲਾ ਰਹਾਂ ਇਹ ਤਾਂ ਅਨਸਰਦੇ ਨੂੰ ਕੋਈ ਪਿੰਦਾ ਆਪਣੇ ਪਰਿਵਾਰ ਨੂੰ ਛੱਡ ਕੇ ਬਹੁਤ ਔਖਾੰਦਾ ਪਰਿਵਾਰ ਛੱਡਣਾ ਆਪਣੇ ਘਰ ਚੋਂ ਅੱਡੋਣਾ ਪਰ ਛੱਡਣੀ ਗੱਲ ਕਹਿੰਦੇ ਆ ਜਾਂਦੀ ਆ ਅਕਾਲ ਤਖਤ ਸੰਮੋਹ ਸਸਤ ਫਿਰ ਅਕਾਲ ਤਖਤ ਦੇ ਵਕਾਰ ਨੂੰ ਕੋਲ ਕੋਲ ਲਾ ਸ਼ਾਇਦ ਤੁਸੀਂ ਨਹੀਂ ਦੇਖ ਰਹੇ ਮੇਰੇ ਨਾਮ ਬੱਤ ਤੁਹਾਨੂੰ ਪਤਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਸਿੰਘ ਸਵਾਰ ਨੇ ਫੈਸਲਾ ਕੀਤਾ 2 ਦਸੰਬਰ ਨੂੰ ਕਿ ਸੱਤ ਮੈਂਬਰੀ ਕਮੇਟੀ ਬਣਾਉਣੇ ਆ ਸੱਤ ਕਮੇਟੀ ਮੈਂ ਕਮੇਟੀ ਬਣਾ ਕੇ ਉਹ ਭਰਤੀ ਕਰੂਗੀ ਆਧਾਰ ਕਾਰਡ ਦੇ ਨਾਲ ਕਾਫੀ ਭਰਤੀ ਹੋਊਗੀ ਉਸ ਤੋਂ ਬਾਅਦ ਨਵੀਂ ਜਿਹੜੀ ਲੀਡਰਸ਼ਿਪ ਹੈ ਉਹ ਮੁੜੇ ਆਉਗੀ ਧੰਮੀ ਦੇ ਬੰਗਰ ਕਿਉਂ ਭੱਜੇ ਦੀ ਦਬਾਅ ਸੀ ਕੋਈ ਕਿਉਂਕਿ ਦਬਾਅ ਸੀ ਬਹੁਤ ਵੱਡਾ ਦਬਾਅ ਸੀ ਉਹ ਤੇ ਜਾਨੂੰ ਇਹ ਸੀ ਕਿ ਇਹ ਛੱਡ ਜਾਣਗੇ ਸੀਨੀਅਰ ਮੈਂਬਰ ਨੇ ਬਾਕੀ ਪੰਜ ਮੰਗੇ ਖਿੰਡ ਜਾਣਗੇ ਪਰ ਮੈਂ ਧੰਨਵਾਦ ਕਰਦਾ ਪੰਜ ਮੈਂ ਕਮੇਟੀ ਦਾ ਕਿ ਉਹ ਸ਼੍ਰੀ ਕਾਲ ਤਖਤ ਸਾਹਿਬ ਦੇ ਨਾਲ ਖੜੇ ਰਹੇ ਉਹਨਾਂ ਨੇ ਕਿਹਾ ਵੀ ਜੋ ਸਾਨੂੰ ਹੁਕਮ ਅਕਸ਼ੀ ਅਕਾਲ ਤੱਕ ਸਭ ਕਰੂਗਾ ਅਸੀਂ ਇਹਨੂੰ ਮੈਂ ਲਾਗੂ ਕਰਾਂਗੇ ਸਰ ਜੀ ਅਸੀਂ ਕੰਮ ਹੀ ਦੇ ਬਿਆਨ ਨਹੀਂ ਮੈਂ ਦੇਖਦੇ ਕਿ ਉਹਨਾਂ ਨੇ ਕਹਿ ਕੇ ਕਿ ਸਭ ਤੋਂ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹਨਾਂ ਨੇ ਆਪਣਾ ਲੋਕਾਂ ਤੋਂ ਵੀ ਅੜਵਾਇ ਮੰਗੀ ਹੈਗੀ ਕਿ ਪੰਚ ਨੂੰ ਕਿਵੇਂ ਚੁੜਾਏ ਕਿਸ ਤਰ੍ਹਾਂ ਦੇਖਦੇ ਹੋ ਹਰਿੰਦਰ ਸਿੰਘ ਧਮੀ ਦੇ ਸਿੱਖ ਅੱਜ ਉਹ ਗੱਲ ਕਰ ਰਹੇ ਨੇ ਅੱਜ ਉਹ ਪਹਿਲਾਂ ਛੱਡ ਕੇ ਕਿਉਂ ਗਏ ਸੀ ਕਿਹੜੇ ਪ੍ਰੈਸ਼ਰ ਥਲੇ ਗੜਕੇ ਜੀ ਜਿਹੜੇ ਜੈਨੀ ਹਰਪ੍ਰੀਤ ਜੀ ਲੋਕ ਹਟਾਏ ਨੇ ਕੀ ਉਹਨਾਂ ਦੇ ਬੰਦਾ ਚ ਹਟਾਉਣਾ ਉਹ ਕਰ ਕੇ 라 ਕੇ ਫਿਰ ਉਹਨਾਂ ਕੋਲ ਸ਼੍ਰੀ ਕਾਲ ਤਖਤ ਜਲਦਰ ਸਾਹਿਬ ਗਏ ਕਿੰਨੇ ਲੋਕ ਹੈ ਉਹ ਤਾਂ ਹੋਇਆ ਹੀ ਨਹੀਂ ਜਦੋਂ ਇਹ ਬੱਚ ਪੇਸ਼ ਕਰਨਾ ਸੀ ਕਲਾ ਸੁਖਵੀਰ ਵਾ ਗਿਆ ਉਥੋਂ ਦੇ ਨਾਲ ਆ ਕੇ ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਟੈਨਸ਼ਨ ਬਹੁਤੀ ਠੀਕ ਨਹੀਂ ਸੀ ਜਦੋਂ ਦੇਖਦੇ ਹੋ ਮੋਦੀ ਜਿਹੜੀ ਪਾਰਟੀ ਹੈ ਨਾ ਕਾਲੀ ਗੱਲ ਬਣਾਏਗੀ ਤੁਸੀਂ ਆਪਣਾ ਪ੍ਰਧਾਨ ਚੁਣੋਗੇ ਜਾਂ ਫਿਰ ਇਕੱਠੀ ਕੀਤੀ ਜਾਊਗੀ ਦੋਨਾਂ ਦੀ ਪਾਰਟੀ ਨਾ ਇਕੱਠੀ ਹੋਣੀ ਹੈ ਨਾ ਕੁਝ ਹੋਰ ਹੋਣਾ ਹੈ ਅਸੀਂ ਉਹਨਾਂ ਨਾਲ ਤਾਂ ਰਹਿ ਨਹੀਂ ਸਕਦੇ ਉਹਨਾਂ ਨਾਲ ਤੁਸੀਂ ਰੜੀ ਨਹੀਂ ਸਕਦੇ ਤੇ ਵਿਚ ਵਿਚ ਅਸੀਂ ਕਰਦੇ ਜੀ ਬੀ ਬੀ ਜੀ ਮੈਂ ਕਹਿੰਦਾ ਸਾਰੇ ਸਾਰੇ ਪੰਜਾਬੀ ਇਕੱਠੇ ਹੋ ਸਕਦੇ ਨੇ ਸੁਖਵੀਰ ਤੋਂ ਬਿਨਾ ਸੁਖਵੀਰ ਨਾਲ ਕੋਈ ਇਕੱਠਾ ਨਹੀਂ ਹੋਊਗਾ ਕਿਉਂਕਿ ਉਹਨੇ ਐਡੀ ਨਾਲ ਗਲਤੀਆਂ ਕੀਤੀਆਂ ਐਡੇ ਬਲੰਡਰ ਕੀਤੇ ਨੇ ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ ਹੋਰ ਸਾਰਾ ਪੰਥ ਇਕੱਠਾ ਹੋ ਸਕਦਾ ਪਰ ਉਹਦੇ ਨਾਲ ਕਿਸੇ ਨੇ ਇਕੱਠਾਈ ਨਹੀਂ ਰਖਾ ਸਾਹਿਬ ਗਿਆਨੀ ਹਰਪ੍ਰਿੰਤ ਸਿੰਘ ਵੀ ਦੇਰ ਦੇ ਵਿੱਚ ਗਏ ਪਏ ਉਹਦਾ ਦੋਰਾ ਚੱਲ ਰਿਹਾ ਸਮਾਦਰ ਉੱਤੇ ਇਕੱਠਿਆ ਹੋ ਰਹੀਆਂ ਨੇ ਉਹਨਾਂ ਨੇ ਵੀ ਕਹਿਤਾ ਕਹਿੰਦੇ ਇੱਕ ਵੱਡਾ ਪ੍ਰੋਗਰਾਮ ਵਦੇਸ਼ਾਂ ਦੀ ਧਰਤੀ ਤੋਂ ਲਿਖਿਆ ਜਾਊਗਾ ਵੀ ਸੁਧਾਰ ਨਾਲ ਬਾਰੇ ਜੇ ਉੱਥੇ ਜਾਣਗੇ ਤਾਂ ਲੱਗਦਾ ਉਹ ਵਿਦੇਸ਼ਾਂ ਨਾਲ ਵੀ ਜੁੜਨਾ ਸ਼ੁਰੂ ਹੋ ਗਏ ਨੇ ਵਿਦੇਸ਼ਾਂ ਤੋਂ ਵੀ ਟੈਲੀਫੋਨ ਆ ਰਹੇ ਨੇ ਸਾਨੂੰ ਵਿਦੇਸ਼ਾਂ ਤੋਂ ਸਾਰਾ ਅੱਜ ਜਿਹੜਾ ਪੰਜਾਬ ਹੈ ਬਹੁਤਾ ਬਾਹਰ ਬਸਦਾ ਹੈ ਐਨ ਆਰ ਆਈ ਪੰਜਾਬ ਦੇ ਵਿੱਚੋਂ ਅੱਦੇ ਹੈ ਲੱਗੇ ਹੋਏ ਨੇ ਨਾਲ ਸਾਡੇ ਉਹ ਸਾਰੇ ਚਾਹੁੰਦੇ ਨੇ ਕਿ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਬਾਗੀ ਨਹੀਂ ਹੋ ਸਕਦਾ ਪਰ ਇਹਨਾਂ ਨੇ ਜੋ ਜਾਗਤੀ ਕੀਤੀ ਜੋ ਆਪ ਉਪਤ ਰਹੇ ਨੇ ਸਾਡੇ ਕਹਿਣ ਦੀ ਲੋੜ ਨਹੀਂ ਨਾ ਕੋਈ ਕਰ ਸਕਦਾ ਸ੍ਰੀ ਕਾਲ ਤਖਸਰ ਨਾਲ ਕੋਈ ਮੱਥਾ ਨਹੀਂ ਲਾ ਸਕਦਾ ਜਿਹਨੇ ਮੱਥਾ ਲਾਇਆ ਉਹ ਕਦੇ ਬਚਿਆ ਨਹੀਂ ਹੈ ਸੋ ਤੁਸੀਂ ਦੇਖੋਗੇ ਗੁਰੂ ਮਹਾਰਾਜ ਦੀ ਕਿਰਪਾ ਤੁਸੀਂ ਦੇਖ ਹੀ ਰਹੇ ਹੋ ਆਪਾਂ ਕਿੰਨੀਆਂ ਰੈਲੀਆਂ ਕੀਤੀਆਂ ਕਿੰਨਾ ਕੁਝ ਕੀਤਾ ਪਰ ਜਿਹੜਾ ਅੱਜ ਹੋਇਆ ਹੈ ਇੰਨਾ ਹੋਇਆ ਕਿਦੇ ਹੋਇਆ ਤੇ ਕਿਉਂ ਹੈ ਵਿਕਾਇਆ ਸ੍ਰੀ ਕਾਲ ਤਖਸਰ ਰਖਣਾ ਸਾਹਿਬ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ ਦੂਜੇ ਪਾਸੇ ਸ਼ਰੋਮਣੀ ਅਕਾਲੀਆ ਸੁਖਵੀਰ ਸਿੰਘ ਬਾਦਲ ਨੇ ਐਲਾਨ ਕਰਤਾ ਜਥੇਬੰਦਕ ਢਾਂਚੇ ਚੋਣਾਂ ਦਾ ਤਾਂ ਕੀ ਸ਼੍ਰੀ ਕਾਲ ਤਖਤ ਸਾਹਿਬ ਇਹ ਦੇਸ਼ਕਾਰੀ ਸਜ਼ਾ ਜਾਰੀ ਕਰ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਭਾਤੀ ਹੋ ਰੋਕ ਲੱਗੀ ਜਾਵੇ ਜਾਂ ਜਥੇਬੰਦਗੀ ਦਾ ਪ੍ਰਧਾਨ ਨਹੀਂ ਚੁਣਿਆ ਜਾਣਾ ਚਾਹੀਦਾ ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ ਸ਼੍ਰੀ ਕਾਲ ਤਖਤ ਸਾਹਿਬ ਨੂੰ ਜੋ ਉਹਨੇ ਕਿਹਾ ਜੋ ਹੁਕਮ ਆਪਨ ਸਾਰਿਆਂ ਨੂੰ ਪਤਾ ਹੈ ਅਸੀਂ ਕਹੀਏ ਅਸੀਂ ਇਹ ਗੱਲ ਕਹਾਂਗੇ ਉਹ ਕਹਿਣੋ ਕਰਾਂਗੇ ਕੋਈ ਸ਼੍ਰੀ ਕਾਲ ਤਖਤ ਸਾਹਿਬ ਨੂੰ ਨਹੀਂ ਕਹਿ ਸਕਦਾ ਜੋ ਉਹਨਾਂ ਦਾ ਹੁਕਮ ਹੋਊਗਾ ਇਹਨੂੰ ਲਾਗੂ ਹੋਊਗਾ ਜਿਹੜਾ ਨਹੀਂ ਮੰਨੂਗਾ ਉਹ ਖਤਮ ਹੋ ਜਾਵੇ ਤਖਣਾ ਸਾਹਿਬ 25 ਏਕੜ ਬਣਿਆ ਹਟਾਉਣ ਦਾ ਜਿਵੇਂ ਵਿਧਾਨ ਹੈ ਤੁਹਾਨੂੰ ਨਹੀਂ ਲੱਗਦਾ ਵੀ ਕਾਨੂੰਨ ਇਦਾਂ ਦਾ ਹੈ ਹੀ ਨਹੀਂ ਇਹ ਕਾਨੂੰਨ ਤਾਂ ਇਹਨਾਂ ਨੇ ਆ ਬਣਾ ਲਿਆ ਤੁਸੀਂ ਸੁਣੀ ਸ਼੍ਰੀ ਕਾਲਤਾ ਜੰਦਰ ਸਾਹਿਬ ਦੀ ਗੱਲ ਕਿ ਆ ਕੇ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੱਸਦੇ ਨੇ ਕਿ ਤੁਹਾਡੀ ਆਵਾਜ਼ ਹੈ ਉਹ ਸ਼੍ਰੀ ਕਾਲਤਾ ਦੇ ਚਾਰ ਦੁਆਜ ਦੇ ਵਿੱਚ ਹੀ ਹੈ ਬਾਹਰ ਨਹੀਂ ਜਾ ਸਕਦੇ ਮੈਂ ਤਾਂ ਇਹ ਸੀ ਕਿ ਮੇਰੀ ਆਵਾਜ਼ ਸਾਈ ਦੁਨੀਆ ਦੇ ਸਿੱਖਾਂ ਕੋਲ ਜਾਂਦੀ ਹੈ ਅੱਜ ਉਹ ਦਸਤਾ ਲੋਕਾਂ ਨੇ ਕਿ ਸ਼੍ਰੀ ਕਾਲਤਾ ਜੰਦਰ ਸਾਹਿਬ ਦੀ ਬਾਦ ਸਾਰੇ ਦੁਨੀਆਂ ਦੇ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਬੈਠੇ ਨੇ ਉੱਥੇ ਸਾਰਿਆਂ ਦੀ ਆਵਾਜ਼ ਉੱਥੇ ਤੱਕ ਪਹੁੰਚਦੀ ਹੈ ਕਸਮ ਜੇਕਰ ਤੁਹਾਡਾ ਅਕਾਲੀ ਦਲ ਬਣਦਾ ਹੈ ਤਾਂ ਕਿ ਅਗਲੇ ਸਮੇਂ ਦੇ ਵਿੱਚ ਕਿਸੇ ਪਾਰਟੀ ਦੇ ਨਾਲ ਅਲਾਈਸ ਦੇ ਵਿੱਚ ਜਾਓਗੇ ਮੈਂ ਜਾਵਾਂਗਾ ਇਕੱਲੇ ਆਪਣੇ ਦਮ ਤੇ ਇਹ ਤਾਂ ਗੁਰੂ ਨੇ ਦੱਸਣਾ ਚੁੱਚੇ ਪਾਤਸ਼ਾਹ ਨੇ ਦੱਸਣਾ ਹੈ ਉਹਦੀ ਮਿਹਰ ਨਾਲ ਹੋਣਾ ਹੈ ਅੱਜ ਤਾਂ ਪੰਥ ਤਕੜਾ ਕਰਨਾ ਹੈ ਸਾਡੀ ਇੱਕੋ ਇੱਕ ਗੱਲ ਹੈ ਕਿ ਪੰਥ ਨੂੰ ਤਕੜਾ ਕਿਵੇਂ ਕਰਨਾ ਹੈ ਪਰ ਸ਼ਹਿਰਾਂ ਦੇ ਵਿੱਚ ਲੋਕ ਰਾਏ ਚੱਲ ਰਹੀ ਹੈ ਵੀ ਜੇ ਭਾਜਪੀ ਨਾਲ ਪੈਚਅਪ ਹੋਏਗਾ ਤਾਂ ਹੀ ਕਾਲੇਡਰ ਰਾਈਜ਼ ਕਰੇਗਾ ਮੈਂ ਕਹਾਂ ਜੋ ਪੰਥ ਕਹੂਗਾ ਇਹ ਤਾਂ ਪੰਥ ਦੇ ਮਤਾਂਕ ਚੱਲਣਾ ਹੈ ਜੋ ਗੁਰੂ ਕਹੂਗਾ ਉਹਨੂੰ ਤਾਲ ਕਰਨਾ ਹੈ ਧੰਨਵਾਦ ਹਾਂਜੀ ਰੋਲਾਈ ਸਰ ਅੱਜ ਜਿਹੜਾ ਹੈਗਾ ਭਰਤੀ ਪ੍ਰਕਿਰਿਆ ਅਸਲ ਭਰਤੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ ਜਿਹੜੀ ਪਹਿਲੀ ਭਰਤੀ ਪ੍ਰਕਿਰਿਆ ਤੇ ਹੁੰਦਾ ਵਿੱਚ ਕੀ ਫਰਕ ਹੈ ਜੀ ਇਹ ਜਿਹੜੀ ਹੈ ਇੱਕ ਦੋਧਾ ਹੈਗੀ ਆ ਆਮ ਜਨਤਾ ਦੇ ਵਿੱਚ ਇਹ ਜਿਹੜੀ ਭਰਤੀ ਪ੍ਰਕਿਰਿਆ ਹੈਗੀ ਜੋ ਸ਼੍ਰੀ ਅਕਾਲ ਤਾ ਸਭ ਦੀ ਫਸੀਲ ਤੋਂ 2 ਦਸੰਬਰ ਨੂੰ ਨਮਾ ਜਾਰੀ ਹੋਇਆ ਸੀ ਉਹਦੇ ਮੁਤਾਬਕ ਹੋ ਰਹੀ ਹੈ ਪਹਿਲਾਂ ਇਹ ਪੰਥ ਦੀ ਭਰਤੀ ਹੈ ਪਹਿਲਾਂ ਬੰਦਿਆਂ ਦੀ ਭਰਤੀ ਸੀਗੀ ਹੁਣ ਭਰਤੀ ਹੋ ਰਹੀ ਹੈ ਪਤਾ ਲੱਗਦਾ ਵੀ ਭਰਤੀ ਚੱਲਦੀ ਹੈ ਉਹ ਕਹਿੰਦੇ ਸਾਡੀ ਭਰਤੀ ਲੱਖਾਂ ਚਬਰ ਕਿਸੇ ਨੂੰ ਪਤਾ ਨਹੀਂ ਲੱਗੇ ਭਰਤੀ ਹੋਈ ਕਦੋਂ ਐ ਅੰਦਰ ਵੜ ਕੇ ਪਰਚੀਆਂ ਕੱਟ ਕੇ ਨਹੀਂ ਪਾਰਟੀ ਖੜੀ ਹੁੰਦੀ ਹੈਗੀ ਇਹ ਜਿਹੜੀ ਹੈਗੀ ਪਾਰਟੀ ਇਹ ਪੰਥਕ ਪਾਰਟੀ ਆ ਜਥੇਦਾਰਾਂ ਦੀ ਪਾਰਟੀ ਆ ਕਿਰਤੀ ਦੇ ਕਿਸਾਨਾਂ ਦੀ ਪਾਰਟੀ ਆ ਤੁਸੀਂ ਵੇਖ ਰਹੇ ਹੋ ਜਿਹੜਾ ਇਕੱਠ ਪਹੁੰਚਿਆ ਅੱਜ ਕਿਰਤੀ ਕਿਸਾਨਾਂ ਤੇ ਮਜ਼ਦੂਰਾਂ ਦਾ ਇਕੱਠ ਆ ਇਹ ਅਕਾਲ ਨਾਲ ਨੂੰ ਪਿਆਰ ਕਰਨ ਵਾਲਾ ਦਾ ਇਕੱਠ ਹੈ ਵਿਅਕਤੀ ਵਿਸ਼ੇਸ਼ ਆਪਣੀ ਭਰਤੀ ਕਰ ਸਕਦਾ ਕੋਈ ਲਾਲੋ ਨਹੀਂ ਪਰ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਆ ਪੰਥ ਦੀ ਜਥੇਬੰਦੀ ਆ ਇਹਦੀ ਭਰਤੀ ਪੰਥ ਕਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੁਕਮਤ ਆਪ ਹੋ ਰਹੀ ਆ ਜੋ ਭਰਤੀ ਹੋ ਰਹੀ ਆ ਜੀ